Mukh Mantri ਨੂੰ ਅੱਜ ਸਾਰੇ ਜਾਣਦੇ ਹਨ। ਸੋਸ਼ਲ ਮੀਡੀਆ ਤੇ ਇਹਨੀਂ ਦਿਨੀ ਸੁਰਖੀਆਂ ਵਿੱਚ ਹੈ ਮੁੱਖ ਮੰਤਰੀ, ਜਿਸ ਦਾ ਪੂਰਾ ਨਾਮ ਹੈ ਧਰਮਪ੍ਰੀਤ ਸਿੰਘ ਅਤੇ ਪਿੰਡ ਹੈ ਖਡੂਰ ਸਾਹਿਬ ਕੋਲ ਦੀਨੇਵਾਲ। ਸਥਾਨਕ ਲੋਕਾਂ ਨੇ ਇਸ ਬੱਚੇ ਦੀ ਆਵਾਜ਼ ਕਲਾ ਨੂੰ ਅਸਿੱਧੇ ਰੂਪ ਵਿੱਚ ਧਰਮ ਖਿਲਾਫ਼ਤ ਜਾਂਦੀ ਦਰਸਾ ਕੇ ਕੁਝ ਵੀਡੀਓ ਵਾਇਰਲ ਕਰਤੀਆਂ। ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਕੁਝ ਵੀਰ ਬੱਚੇ ਨੂੰ ਸਮਝਾ ਰਹੇ ਸੀ ਕਿ ਜੋ ਕੁਝ ਮਰਜ਼ੀ ਬੋਲ ਪਰ ਧਰਮ ਦਾ ਮਖੌਲ ਨਾ ਉਡਾਈਂ। ਬੱਚਾ ਸਮਝ ਗਿਆ ਤੇ ਪੁਰਾਣੀਆਂ ਪਹਿਲਾਂ ਵਾਲੀਆਂ ਵੀਡੀਓ ਬਾਬਤ ਮੁਆਫੀ ਮੰਗ ਗਿਆ ਕਿ ਅੱਗੇ ਤੋਂ ਕੀਤੀਆਂ ਗਲਤੀਆਂ ਉਹ ਨਹੀਂ ਦੁਹਰਾਵੇਗਾ, ਖਾਸ ਕਰਕੇ ਪੁਰਾਣੀਆਂ ਵੀਡੀਓ ਵਿੱਚ ਉਸ ਦੇ ਵੱਲੋਂ ਕੱਢੀਆਂ ਗਾਲਾਂ। ਪਰ ਕੁਝ ਧਰਮ ਦੇ ਅਖੌਤੀ ਠੇਕੇਦਾਰਾਂ ਵੱਲੋਂ ਗੁਰੂ ਘਰ ਅਰਦਾਸ ਕਰਕੇ ਬੱਚੇ ਦੇ ਕਕਾਰ, ਦਸਤਾਰ ਲੁਹਾ ਲਈ ਗਈ। ਲੋਕਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਕਿ ਬੱਚੇ ਨਾਲ ਵਧੀਕੀ ਹੋਈ ਹੈ। ਜਿੱਥੇ ਕਈ ਪੰਜਾਬੀ ਗਾਇਕ ਤੇ ਅਦਾਕਾਰ ਇਸ ਬੱਚੇ ਦੇ ਹੱਕ ਵਿੱਚ ਆਏ ਹਨ, ਉੱਥੇ ਹੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿੱਚ ਮੁੱਖ ਮੰਤਰੀ ਯਾਨੀ ਧਰਮਪ੍ਰੀਤ ਸਿੰਘ ਨੇ ਕਿਹਾ ਕਿ ਉਹ ਧਾਰਮਿਕ ਕਵਿਤਾਵਾਂ ਲਿਖਦਾ ਤੇ ਫਿਰ ਕੰਠ ਕਰਦਾ ਹੈ ਅਤੇ ਸੰਗਤਾਂ ਨੂੰ ਸੁਣਾਉਂਦਾ ਹੈ, ਪਰ ਜੋ ਜਾਣੇ ਅਣਜਾਣੇ ਵਿੱਚ ਉਸ ਕੋਲੋਂ ਗਲਤ ਬੋਲ ਹੋਇਆ, ਉਸ ਦੀ ਗੁਰੂ ਪਾਤਸ਼ਾਹ ਤੋਂ ਉਹ ਖਿਮਾ ਮੰਗਦਾ ਹੈ। ਸਿੱਖ ਰਹਿਤ ਮਰਿਆਦਾ ਅਨੁਸਾਰ ਦੁਬਾਰਾ ਅੰਮ੍ਰਿਤ ਉਸ ਨੂੰ ਛਕਾਇਆ ਜਾਂਦਾ ਹੈ ਜਿਸ ਨੇ ਬੱਜਰ ਕੁਰਹਿਤ ਕੀਤੀ ਹੋਵੇ, ਜੋ ਕਿ ਮੁੱਖ ਮੰਤਰੀ ਨੇ ਸ਼ਾਇਦ ਨਹੀਂ ਕੀਤੀ। ਫਿਰ ਵੀ ਹੋ ਸਕਦਾ ਹੈ ਕਿ ਉਸ ਨੂੰ ਦੁਬਾਰਾ ਅੰਮ੍ਰਿਤ ਛਕਾਇਆ ਜਾਵੇ ਅਤੇ ਕਕਾਰ ਵਾਪਸ ਪਹਿਨਾਏ ਜਾਣ। ਬਾਕੀ ਮੁੱਖ ਮੰਤਰੀ ਚੜ੍ਹਦੀ ਕਲਾ ਵਿੱਚ ਹੈ। ਜਿੰਨਾ ਪਿਆਰ ਅੱਜ ਪਰਿਵਾਰ ਨੂੰ ਮਿਲਿਆ, ਉਸ ਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸਨ, ਪਰ ਇਸ ਨਾਲ ਧੱਕਾ ਕਰਨ ਵਾਲਿਆਂ ਵਿਰੁੱਧ ਧਾਰਮਿਕ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਰਥਿਕ ਤੌਰ ਤੇ ਪਰਿਵਾਰ ਦੀ ਸਹਾਇਤਾ ਵੀ ਕੀਤੀ ਜਾਵੇਗੀ। ਸੰਗਤ ਨੂੰ ਅਤੇ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਇਹਨਾਂ ਦੇ ਘਰ ਜਾ ਕੇ ਵੀਡੀਓ ਬਣਾਉਣੀਆਂ ਜਾਂ ਫੋਟੋ ਖਿੱਚਣੀਆਂ ਬੰਦ ਕਰੀਏ। ਹੋ ਸਕੇ ਤਾਂ ਪਰਿਵਾਰ ਦੀ ਮਦਦ ਕਰੋ, ਕਿਉਂਕਿ ਮੁੱਖ ਮੰਤਰੀ ਦੇ ਪਿਤਾ ਜੀ ਦੱਸ ਰਹੇ ਸੀ ਕਿ ਇਸ ਦੀ ਭੈਣ 9ਵੀਂ ਵਿੱਚੋਂ ਇਸ ਕਰਕੇ ਹਟ ਗਈ ਸੀ ਕਿ ਫੀਸ ਨਹੀਂ ਦਿੱਤੀ ਗਈ। ਅੱਜ 100 ਤੋਂ ਵੱਧ ਨੌਜਵਾਨ ਸੀ ਜੋ ਮੁੱਖ ਮੰਤਰੀ ਸਾਹਿਬ ਦਾ ਸਨਮਾਨ ਕਰਨ ਆਏ ਸੀ। ਬਾਕੀ ਮੁੱਖ ਮੰਤਰੀ ਹੈ ਮੌਜੀ, ਜਿੱਧਰ ਕੋਈ ਲਾਉਂਦਾ ਵਿਚਾਰਾ ਤੁਰ ਪੈਂਦਾ। ਪੰਥਕ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਖਿਆਲ ਰੱਖਿਓ ਕਿ ਬੱਚਾ ਗਲਤ ਹੱਥਾਂ ਵਿੱਚ ਨਾ ਚਲਾ ਜਾਏ। ਵੈਸੇ ਇਹ ਬੱਚਾ ਚਾਹੁੰਦਾ ਹੈ ਕਿ ਮੈਂ ਕੀਰਤਨ ਸਿੱਖਣਾ, ਸੋ 12ਵੀਂ ਕਰਨ ਤੋਂ ਬਾਅਦ ਜੇਕਰ ਗੁਰੂ ਸਾਹਿਬ ਕਿਰਪਾ ਕਰਨ ਤਾਂ ਇਸ ਦਾ ਇਹ ਸੁਪਨਾ ਵੀ ਸੰਗਤ ਪੂਰਾ ਕਰੇ। ਸੋ ਬੇਨਤੀ ਹੈ ਕਿ ਅਜਿਹੇ ਵੀਰਾਂ ਨੂੰ ਅੱਗੇ ਲਿਆਂਦਾ ਜਾਵੇ, ਨਾ ਕਿ ਉਹਨਾਂ ਨੂੰ ਇਸ ਤਰ੍ਹਾਂ ਜਲੀਲ ਕਰਕੇ ਅਪਮਾਨਿਤ ਕੀਤਾ ਜਾਵੇ। ਖਾਸ ਬੇਨਤੀ ਇਹ ਵੀ ਹੈ ਕਿ ਵੀਰ ਨੂੰ ਸਿੱਖੀ ਵੱਲ ਪ੍ਰੇਰ ਕੇ ਲਿਆਂਦਾ ਜਾਵੇ, ਕਿਉਂਕਿ ਜੇਕਰ ਮੁੱਖ ਮੰਤਰੀ ਅਖੌਤੀ ਗਾਇਕਾਂ ਦੇ ਝਾਂਸੇ ਵਿੱਚ ਆ ਕੇ ਗੰਦੇ ਗੀਤਾਂ ਵੱਲ ਚਲਾ ਗਿਆ ਤਾਂ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਹੋਣੀ ਹੈ। ਵੀਡੀਓ ਸਭ ਨਾਲ ਸ਼ੇਅਰ ਕਰ ਦਿਓ, ਕਿਉਂਕਿ ਅਜਿਹੇ ਮੁੱਖ ਮੰਤਰੀ ਰੋਜ਼-ਰੋਜ਼ ਨਹੀਂ ਲੱਭਣੇ।